ਫਾਸਟ ਫੂਡ ਨਾਲ ਬਿਮਾਰੀਆਂ ਤੋਂ ਅਕਸਰ ਹੈਲਥ ਐਕਸਪਰਟਸ ਲੋਕਾਂ ਨੂੰ ਸੁਚੇਤ ਕਰਦੇ ਨੇ, ਪਰ ਫਿਰ ਵੀ ਲੋਕ ਫਾਸਟ ਫੂਡ ਖਾਣਾ ਨਹੀਂ ਛੱਡਦੇ। ਇਸੇ ਗੱਲ ਦਾ ਫਾਇਦਾ ਫਾਸਟ ਫੂਡ ਵਾਲੇ ਵੀ ਚੁੱਕਦੇ ਨੇ ਤੇ ਲੋਕਾਂ ਦੀ ਸਿਹਤ ਦੇ ਨਾਲ ਰੱਜ ਕੇ ਖਿਲਵਾੜ ਕਰਦੇ ਨੇ, ਭਾਵੇਂ ਉਹ ਚੀਜ਼ਾਂ ਬੱਚਿਆਂ ਦੇ ਖਾਣ ਲਈ ਕਿਉਂ ਹੀ ਨਾ ਬਣੀਆਂ ਹੋਣ। ਅਜਿਹਾ ਹੀ ਇੱਕ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ ਹੈ, ਜਿੱਥੇ ਸ਼ਹਿਰ ਦੀ ਪੱਟੀ ਰੋਡ ਤੇ ਸਥਿਤ ਇੱਕ ਮੋਮੋਸ ਤੇ ਸਪਰਿੰਗ ਰੋਲ ਦੀ ਦੁਕਾਨ ਤੇ ਹੰਗਾਮਾ ਹੋਇਆ। ਹੰਗਾਮਾ ਇਸ ਕਰਕੇ ਹੋਇਆ ਕਿਉਂਕਿ ਸਪਰਿੰਗ ਰੋਲ ਖਾਣ ਪਿੱਛੋਂ ਇੱਕ ਪਰਿਵਾਰ ਦੇ ਬੱਚੇ ਬਿਮਾਰ ਹੋ ਗਏ। ਇਸ ਬਾਅਦ ਪੀੜਿਤ ਪਰਿਵਾਰ ਦੇ ਵੱਲੋਂ ਤੁਰੰਤ ਉਸ ਦੁਕਾਨ ਤੇ ਪਹੁੰਚਿਆ ਗਿਆ ਤੇ ਸਿਹਤ ਵਿਭਾਗ ਨੂੰ ਬੁਲਾ ਕੇ ਸੈਂਪਲ ਭਰਵਾਏ ਗਏ। ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਉਹ ਇਸ ਦੁਕਾਨ ਤੋਂ ਸਪਰਿੰਗ ਰੋਲ ਲੈ ਕੇ ਗਏ ਸੀ। ਜਦੋਂ ਬੱਚੇ ਖਾ ਰਹੇ ਸੀ ਤਾਂ ਉਹਨਾਂ ਨੇ ਸਪਰਿੰਗ ਰੋਲ ਟੇਸਟੀ ਨਾ ਹੋਣ ਬਾਰੇ ਕਿਹਾ, ਪਰ ਜਦੋਂ ਉਹਨਾਂ ਨੇ ਖੁਦ ਚੈੱਕ ਕੀਤਾ ਤੇ ਇਹਨਾਂ ਚੋਂ ਬਦਬੂ ਆ ਰਹੀ ਸੀ ਤੇ ਇਹ ਬਾਸੀ ਵਿਖਾਈ ਦੇ ਰਹੇ ਸਨ। ਉਹਨਾਂ ਕਿਹਾ ਕਿ ਇਸ ਦੁਕਾਨ ਦੇ ਨਾਲ ਦੇ ਫਾਸਟ ਫੂਡ ਵਾਲੇ ਨੇ ਵੀ ਇਹਨਾਂ ਨੂੰ ਖਰਾਬ ਦੱਸਿਆ। ਜਦ ਇਹ ਗੱਲ ਪਤਾ ਲੱਗੀ ਤਾਂ ਪਰਿਵਾਰਕ ਮੈਂਬਰ ਉੱਥੇ ਪਹੁੰਚ ਗਏ, ਸਿਹਤ ਵਿਭਾਗ ਨੂੰ ਬੁਲਾਇਆ ਗਿਆ ਤੇ ਇੱਥੇ ਰੱਜ ਕੇ ਹੰਗਾਮਾ ਹੋਇਆ। ਪਰ ਜੇਕਰ ਤੁਸੀਂ ਇਹਨਾਂ ਸਭ ਚੀਜ਼ਾਂ ਦਾ ਖਿਆਲ ਰੱਖੋ, ਫਾਸਟ ਫੂਡ ਵਰਗੀਆਂ ਚੀਜ਼ਾਂ ਨੂੰ ਨਾ ਖਾਓ, ਘਰ ਦੀ ਰੋਟੀ ਖਾਓਗੇ ਤਾਂ ਸੁਰੱਖਿਅਤ ਰਹਿ ਪਾਓਗੇ। ਪਰ ਬੱਚਿਆਂ ਦੇ ਲਈ ਇਹ ਬਹੁਤ ਹੀ ਖਤਰਨਾਕ ਚੀਜ਼ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੇ ਉਸ ਦੁਕਾਨਦਾਰ ਦਾ ਕੀ ਕਹਿਣਾ ਹੈ, ਆਓ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
तो आपका ही है दुकान? क्या क्या मिलावट क्या है इसमें, क्या हुआ है?
नहीं नहीं नहीं, हम लोग तो कल नहीं था ना, लड़के लोग भेजा था।
हाँ,
अब लड़के लोग ले रख के गया है, हम लोग नहीं था, मेरा ज्वाइं बीमार था ना, वो रख के गया है।
वो कहाँ चले गए, कहाँ चले गए वो?
ਹਾਂ ਭਾਈ
हॉस्पिटल हॉस्पिटल में था हम दोनों, लड़के लोग यहीं से रख के गया है।
नहीं, ये इतना गंदा खिला रहे हो आप,
नहीं, पंद्रह दस साल हो गया हम लोग का ऐसा नहीं हो गया था अभी तक।
फिर आज क्या हुआ, आज कैसे हो गया?
सर, आज फ्रिज बंद था और लाइट भी चला गया था सर, इसकी वजह से सुबह छोड़ के गया था सर।
बत्ती गया।
अगर हमें पता होता, मैं वही बोल रहा हूँ, अगर हमें पता होता था कि ये खराब है तो हम फेंक देते सर। हमें बिल्कुल नहीं पता था।
ये तो मान रहे हो खराब है, खराब तो है ना।
हाँ जी सर, ये खराब है, मैं मान रहा हूँ सर, ये खराब है।
आपकी फैक्ट्री पे भी पहले ही छापा पड़, इसी बात को लेकर गंदगी को खिलाते था,
नहीं सर, वो हाँ जी, वो तभी हुआ था सर।
है ना?
हाँ जी, वो बंद कर दिया था, बंद कर दिया था सर।
ਉੱਥੋਂ ਹੀ ਇਹ ਹੁੰਦਾ ਜੀ ਇਹਨਾਂ ਦਾ ਸਮਾਨ। ਇਹਨੇ ਕਿਹਾ ਗੱਲ ਹੋਈ ਹੈ ਜੀ, ਮੈਂ ਇਹਨਾਂ ਕੋਲੇ ਫਾਸਟ ਫੂਡ ਆਪਣਾ ਸਪਰਿੰਗ ਰੋਲ ਲੈ ਗਿਆ ਸੀ ਘਰ, ਔਰ ਛੋਟੇ ਛੋਟੇ ਬੱਚਿਆਂ ਨੇ ਖਾਧਾ। ਹਾਲਾਂਕਿ ਉਹ ਖਾਣ ਦੇ ਬਾਵਜੂਦ ਮੈਨੂੰ ਕਹਿੰਦੇ ਸੀ ਵੀ ਇਹ ਨਾ ਟੇਸਟੀ ਨਹੀਂ ਹੈਗੀ, ਤੇ ਜਦੋਂ ਅਸੀਂ ਆਪ ਟੇਸਟ ਕਰਕੇ ਦੇਖੇ ਆ ਇਹ, ਤੇ ਜਦੋਂ ਅਸੀਂ ਉਹਨਾਂ ਨੂੰ ਤੋੜ ਕੇ ਦੇਖਿਆ, ਵਿੱਚੋਂ ਨਾ ਅਹ, ਲਾਲਾਂ ਬਣ ਰਹੀਆਂ ਸੀਗੀਆਂ, ਠੀਕ ਹੈ। ਉਸ ਤੋਂ ਬਾਅਦ ਅਸੀਂ ਇੱਥੇ ਲੈ ਕੇ ਆਏ ਕਿਉਂਕਿ ਸਮੈਲ ਆ ਰਹੀ ਸੀ ਉਹਦੇ ਵਿੱਚੋਂ। ਹੁਣ ਬੱਚਿਆਂ ਨੂੰ ਤਾਂ ਨਹੀਂ ਪਤਾ ਹੈਗਾ। ਇਹ ਗੱਲ ਹੋਈ ਹੈ ਜੀ। ਉਹ ਇਸ ਤੋਂ ਬਾਅਦ ਮੈਂ ਨਾਲ ਫਾਸਟ ਫੂਡ ਵਾਲੇ ਨੂੰ ਵੀ ਦਿਖਾਇਆ, ਮੈਂ ਕਿਹਾ ਯਾਰ ਵੀ ਇਦਾਂ ਹੈ, ਉਹ ਕਹਿੰਦਾ ਖਰਾਬ ਹੈ ਇਹ।
ਕਿੰਨੇ ਕੁ ਦਾ ਸਮਾਨ ਲੈ ਕੇ ਗਏ ਸੀ ਜੇ ਗੱਲ ਕੀਤੀ ਜਾਵੇ?
ਮੈਂ ਡੇਢ ਸੌ ਰੁਪਏ ਦਾ ਸਮਾਨ ਲੈ ਕੇ ਆਇਆ ਉਹਨਾਂ ਕੋਲ।
ਪਹਿਲਾਂ ਵੀ ਤੁਸੀਂ ਇਹਨਾਂ ਤੋਂ ਖਾਧਾ ਹੈਗਾ?
ਪਹਿਲਾਂ ਲੈ ਕੇ ਗਏ ਆ ਜੀ ਇਹਨਾਂ ਤੋਂ।
ਅੱਜ ਇਹ ਅੱਜ ਇਹ ਪਹਿਲੀ ਵਾਰ ਹੋਇਆ ਤੁਹਾਡੇ ਨਾਲ ਇਸ ਤਰ੍ਹਾਂ?
ਪਹਿਲੀ ਵਾਰੀ ਮੇਰੇ ਨਾਲ ਹੋਇਆ ਜੀ ਇੱਦਾਂ।
ਇਹਨਾਂ ਨੂੰ ਦੱਸਿਆ ਕਿ ਕੀ ਕਿਹਾ ਇਹਨਾਂ ਨੇ ਜਵਾਬ ਮੰਨਦੇ ਕਿ
ਜਿ- ਅਹ ਜਿਨ੍ਹਾਂ ਨੇ ਮੈਨੂੰ ਫਰਾਈ ਕਰਕੇ ਦਿੱਤਾ ਸੀਗਾ, ਉਹ ਬੰਦਾ ਇੱਥੋਂ ਚਲਿਆ ਗਿਆ ਜੀ।
ਨਹੀਂ? ਇਹ ਮੰਨਦੇ ਆ ਹੁਣ ਗਲਤੀ ਆਪ? ਇਸ
ਆਏ ਮੰਨ ਰਹੇ ਆ ਜੀ, ਗਲਤੀ ਹੈ ਸਾਡੀ ਇਹ।
ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ।
ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ। ਇਹਨਾਂ ਕੋਲੇ ਨਾ ਤਾਂ ਲਾਇਸੈਂਸ ਹੈ ਜੀ, ਫੂਡ ਲਾਇਸੈਂਸ ਹੈ ਨਹੀਂ ਇਹਨਾਂ ਕੋਲੇ।
ਬਹੁਤ ਕੁਝ ਹੋਇਆ ਤੁਹਾ- ਤੁਹਾਡੇ ਨਾਲ ਹੋਇਆ?
ਅਸੀਂ ਮਾਲਕ ਹੈ ਜਾਂ ਅਸੀਂ ਕੁਝ ਬਣਾ ਰਹੇ ਹਾਂ। ਮੇਰੇ ਬੇਟੇ ਨੂੰ ਵੋਮਿਟਿੰਗ ਲੱਗੀ ਹੈ ਜੀ, ਛੇ ਸੱਤ ਸਾਲ ਦਾ ਹੈ।
ਅੱਛਾ
ਸਪਰਿੰਗ ਰੋਲ ਲੈ ਕੇ ਗਏ ਸੀ, ਬ੍ਰਦਰ ਲੈ ਕੇ ਗਿਆ।
ਅੱਛਾ।
ਹਾਂਜੀ, ਉਹ ਕਹਿ ਤਾਂ ਮੈਨੂੰ ਰਹੇ ਆ, ਤਿੰਨ ਬੱਚੇ ਆ, ਇੱਕ ਛੇ ਸਾਲ, ਇੱਕ ਬਾਰਾਂ ਸਾਲ, ਇੱਕ ਅੱਠ ਸਾਲ ਦਾ ਕੁੜੀ ਆ। ਤੇ ਮੈਂ ਵੀ ਖਾ ਲਏ ਤਿੰਨ ਚਾਰ ਪੀਸ, ਉਹ ਖਾਈ ਗਏ, ਮੈਂ ਮੰਨੀ ਨਹੀਂ, ਮੈਂ ਕਿਹਾ ਚਲ ਵੈਸੇ ਹੀ ਕਹਿ ਰਹੇ ਆ।
ਅੱਜ ਕੀ ਹੋਇਆ?
ਹਾਂਜੀ, ਅੱਜ ਹੀ ਲੈ ਕੇ ਗਏ ਸੀਗੇ, ਸਪਰਿੰਗ ਰੋਲ ਲੈ ਕੇ ਗਏ ਸੀ। ਜਦੋਂ ਦੇਖਿਆ ਉਹਦੇ ਵਿੱਚ ਉਹ ਚਿਪ ਚਿਪ ਕਰ ਰਹੇ ਸੀ, ਖਰਾਬ ਸੀ। ਆ ਕੇ ਦੇਖਿਆ ਸੀ, ਫਰਿੱਜ ਖੋਲੀ, ਸਾਰਾ ਸਮਾਨ ਜੋ ਮੁਸ਼ਕ ਮਾਰ ਰਹੀ, ਸਾਰਾ ਖੱਟਾ ਸੀ। ਪਰ ਇਹ ਮੰਨ ਨਹੀਂ ਰਹੇ ਵੀ ਇਹ ਸਾਡਾ। ਇਹ ਇੱਕ ਦੂਜੇ ਤੇ ਬਲੇਮ ਲਾਈ ਜਾਂਦੇ ਆ ਵੀ ਇੱਕ ਤਾਂ ਇਹਨਾਂ ਚੋਂ ਭੱਜ ਹੀ ਗਿਆ।
ਬਾਕੀ ਮਾਲ ਦੇਖਿਆ ਫਰਿੱਜ ਦੇ ਵਿੱਚ
ਹਾਂਜੀ, ਬੇਟਾ ਮੇਰਾ ਬਿਮਾਰ ਹੋ ਗਿਆ ਹੁਣ ਖਾ ਕੇ।
ਕੀ ਅਫਸਰ ਆਏ?
ਹਾਂਜੀ, ਉਹਨੇ ਚੈਕਿੰਗ ਤੇ ਆਏ ਨੇਗੇ, ਅਸੀਂ ਰਿਪੋਰਟ ਕੀਤੀ ਸੀ। ਹਾਂਜੀ।
ਇੱਥੋਂ ਦੇ ਰਹਿਣ ਵਾਲੇ?
ਹਾਂਜੀ।
ਸਾਨੂੰ ਇਹਨਾਂ ਕੋਲੋਂ ਕਾਲ ਆਈ ਸੀ ਜੀ, ਕੰਪਲੇਂਟ ਹੈ। ਇਹ ਮੈਂ ਕਹਿੰਦੇ ਸੀ ਮੋਮੋਸ ਲੈ ਕੇ ਗਿਆ ਸੀ ਫਰਾਈ ਕਰਕੇ ਤੇ ਇਹਨਾਂ ਦੇ ਬੱਚੇ ਨੂੰ ਵੋਮਿਟਿੰਗ ਲੱਗੀ। ਹੁਣ ਅਸੀਂ ਆਏ ਹਾਂ, ਬਸ ਸੈਂਪਲਿੰਗ ਕਰਨ ਲੱਗੇ ਹਾਂ, ਸੈਂਪਲ ਲੈ ਕੇ ਲੈਬੋਰਟਰੀ ਭੇਜਾਂਗੇ, ਹਿਸਾਬ ਨਾਲ ਕਾਰਵਾਈ ਕਰਾਂਗੇ ਸਰ।
ਡਾਕਟਰ ਸਾਹਿਬ, ਪਹਿਲਾਂ ਵੀ ਇਹਨਾਂ ਦੀ ਗਰਾਊਂਡ 'ਚ ਇਸ ਤਰ੍ਹਾਂ ਦੀ ਚੈਕਿੰਗ ਹੋ ਚੁੱਕੀ ਹੈ। ਬਗੈਰ ਕੱਪੜੇ ਪਾ ਕੇ ਜਾਲੇ ਲੱਗੇ ਹੋਏ ਸੀ, ਬੂਟ ਉੱਪਰ ਸੀਗੇ, ਮੋਮਸ ਜ਼ਮੀਨ ਤੇ ਪਏ ਸੀ। ਇਹ ਕਿਉਂ ਨਹੀਂ ਸੁਧਰਦੇ, ਕਿਉਂ ਨਹੀਂ ਗਏ? ਹੁਣ ਇਹਨਾਂ ਦਾ ਜਿਹੜਾ ਮੇਨ ਬੰਦਾ ਹੈਗਾ, ਉਹ ਉਸਨੇ ਇਹ ਚੀਜ਼ ਬਣਾ ਕੇ ਦਿੱਤੀ, ਆਪ ਉਹ ਹੈ ਨਹੀਂਗਾ, ਇਹਨਾਂ ਨੂੰ ਬੱਚਿਆਂ ਨੂੰ ਬਿਠਾ ਗਿਆ। ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ ਇਹਨਾਂ ਤੇ?
ਇਹ ਪਹਿਲਾਂ ਵਾਲਾ ਮੇਰੀ ਨੌਲੇਜ ਨਹੀਂ, ਮੈਂ ਅੱਜ ਹੀ ਟ੍ਰਾਂਸਫਰ ਹੋਈ ਹੈ ਜੀ। ਅੱਜ ਇਹਨਾਂ ਕੋਲ ਹੁਣ ਲਾਇਸੈਂਸ ਵੀ ਨਹੀਂ ਹੈ। ਇੱਕ ਵਾਰ ਇਹਨਾਂ ਦੀ ਸ਼ਾਪ ਬੰਦ ਹੀ ਕਰ ਦਿੱਤੀ।